ਡੇਅਰੀ ਫਾਰਮ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਪਸ਼ੂ ਮੰਡੀ। ਤਾਂ ਇੱਥੇ ਦਿਖਾਵਾਂਗੇ ਤੁਹਾਨੂੰ ਬਹੁਤ ਹੀ ਟੌਪ ਕਲਾਸ ਦੀਆਂ ਝੋਟੀਆਂ ਦੇ ਮੱਝਾਂ ਦੇ, ਉਹਨਾਂ ਬਾਰੇ ਪੁੱਛਾਂਗੇ ਰੇਟਾਂ ਬਾਰੇ ਜਾਣਕਾਰੀ। ਬਾਕੀ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਵੀਡੀਓ 'ਚ ਬਣੇ ਹੋਏ ਨੇ। ਮੇਰਾ ਵੀਰ ਬਹੁਤ ਹੀ ਟੌਪ ਕੁਆਲਿਟੀ ਦੀ ਹੈ, ਪੂਰਾ ਨਿਖੜਵਾ ਥਣ ਹੈ ਤੇ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਮੇਰਾ ਵੀਰ, ਤੇ ਵਧੀਆ ਮੱਝ ਹੈ ਤੇ ਦੁੱਧ ਵਾਲੀ ਹੈ ਜੀ। ਨਾਲ ਬੱਚਾ ਹਜੇ ਬਾਈ ਨਾੜੂ ਆ, ਇੱਕ ਦੋ ਦਿਨ ਦੀ ਸੂਈ ਹੈ ਜੀ। ਤੇ ਬਾਈ ਕੋਲ ਲੈਂਦੇ ਪੂਰੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਵਧੀਆ ਜੀ ਵੀਰੇ।
ਕੀ ਨਾਮ ਹੈ ਜੀ?
ਦਿਲਪ੍ਰੀਤ ਜੀ।
ਠੀਕ, ਕਿਹੜਾ ਪਿੰਡ ਹੈ ਵੀਰੇ?
ਰੰਗੀਆਂ ਜੀ, ਰੰਗੀਆਂ।
ਠੀਕ ਹੈ ਜੀ, ਆ ਮੋਹਾਲੀ ਜ਼ਿਲ੍ਹੇ? ਅੱਛਾ, ਰੋਪੜ ਜ਼ਿਲ੍ਹਾ ਪੈ ਜਾਂਦਾ ਜੀ।
ਰੋਪੜ ਜ਼ਿਲ੍ਹਾ ਜੀ।
ਕਿੰਨੇ ਪਸ਼ੂ ਲੈ ਕੇ ਆਏ ਸੀ ਬਾਈ ਅੱਜ?
ਇੱਕੇ ਮੈਂਸ ਲੈ ਕੇ ਆਈ, ਇੱਕੇ ਲੈ ਕੇ ਆਏ।
ਠੀਕ ਹੈ ਜੀ, ਆਪਣਾ ਵਪਾਰ ਦਾ ਕੰਮ ਹੈ ਕਿ ਆਪਣੀ ਘਰ ਦੀ ਹੋ ਜੀ?
ਘਰ ਦੀ ਹੋਈ ਇਹ ਤਾਂ ਜੀ।
ਠੀਕ ਹੈ ਬਾਈ ਜੀ। ਤੇ ਕਿਹੜੇ ਸੂਏ ਜੀ ਇਹ ਸੂਈ ਵੀ?
ਇਹ ਚੌਥੇ ਆ ਜੀ।
ਚੌਥੇ, ਨਾਲ ਬੱਚਾ ਜੀ?
ਹਾਂਜੀ।
ਠੀਕ ਹੈ ਬਾਈ ਜੀ, ਕੱਟੀ ਚੈੱਕ ਕਰੋ ਮੇਰਾ ਵੀਰ, ਮੋਹਰਾ ਨਸਲ ਦੀ ਪਿਓਰ ਕੱਟੀ ਹੈ, ਚੰਗਾ ਪਸ਼ੂ ਬਾਈ। ਇਹ ਨਾੜੂਆ ਨਾਲਾ ਚ ਬਾਈ ਇੱਕ ਦੀ ਸੂਈ ਹੈ। ਤੇ ਬਾਈ ਜੀ ਦੁੱਧ ਕਿੰਨਾ ਥੱਲੇ ਇਹਦੇ ਦੱਸਦੇ ਸੀਗੇ?
ਇਹਦੇ ਜੀ 14 ਲੀਟਰ ਜੀ।
ਠੀਕ ਹੈ ਜੀ, ਕਿੰਨਾ ਮੁੱਲ ਮੰਗਿਆ ਆਪਾਂ ਇਹਦਾ ਜੀ?
ਮੁੱਲ ਮੰਗੇ ਜੀ ਲੱਖ।
ਠੀਕ ਹੈ ਜੀ, ਮਾੜਾ ਮੋਟਾ ਮਾਨਤਾਨ ਹੋ ਜੂ ਇਹਦੇ ਵਿੱਚੋਂ ਜੀ?
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਸ਼ੇਅਰ ਕਰ ਦੋਗੇ ਆਪਾਂ ਆਪਣਾ ਜੀ?
9814263211।
ਇੱਕ ਵਾਰ ਦੁਬਾਰੇ ਬੋਲ ਦੋਗੇ ਵੀਰੇ?
9814263211।
ਨਾਮ ਕੀ ਦੱਸਿਆ ਸੀਗਾ ਵੀਰੇ?
ਦਿਲਪ੍ਰੀਤ ਜੀ।
ਠੀਕ ਹੈ ਬਾਈ ਜੀ, ਬਾਈਆਂ ਕੋਲੇ ਵਾਧੂ ਹੈ ਫਿਰ ਵੀ। ਤੇ ਬਾਈ ਜੀ ਸਭ ਤੋਂ ਵੱਡੀ ਗੱਲ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਮੇਰਾ ਵੀਰ। ਤੇ ਬਹੁਤ ਹੀ ਟੌਪ ਕਲਾਸ ਦੇ ਜਾਨਵਰ ਆਏ ਹੋਏ ਨੇ ਇੱਥੇ ਜੀ। ਮੇਰਾ ਵੀਰ ਬਹੁਤ ਹੀ ਟੌਪ ਕੁਆਲਿਟੀ ਦੀ ਬਾਈ ਮੋਹਰਾ ਮੱਝ। ਤੇ ਬਾਈ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਬਹੁਤ ਹੀ ਟੌਪ ਕੁਆਲਿਟੀ ਦੀ ਹੈ, ਪੂਰਾ ਨਿਖੜਵਾ ਥਣ ਹੈ ਤੇ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਮੇਰਾ ਵੀਰ, ਤੇ ਵਧੀਆ ਮੱਝ ਹੈ ਤੇ ਦੁੱਧ ਵਾਲੀ ਹੈ ਜੀ। ਨਾਲ ਬੱਚਾ ਹਜੇ ਬਾਈ ਨਾੜੂ ਆ, ਇੱਕ ਦੋ ਦਿਨ ਦੀ ਸੂਈ ਹੈ ਜੀ। ਤੇ ਬਾਈ ਕੋਲ ਲੈਂਦੇ ਪੂਰੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਵਧੀਆ ਜੀ ਵੀਰੇ।
ਕੀ ਨਾਮ ਹੈ ਜੀ?
ਦਿਲਪ੍ਰੀਤ ਜੀ।
ਠੀਕ, ਕਿਹੜਾ ਪਿੰਡ ਹੈ ਵੀਰੇ?
ਰੰਗੀਆਂ ਜੀ, ਰੰਗੀਆਂ।
ਠੀਕ ਹੈ ਜੀ, ਆ ਮੋਹਾਲੀ ਜ਼ਿਲ੍ਹੇ? ਅੱਛਾ, ਰੋਪੜ ਜ਼ਿਲ੍ਹਾ ਪੈ ਜਾਂਦਾ ਜੀ।
ਰੋਪੜ ਜ਼ਿਲ੍ਹਾ ਜੀ।
ਕਿੰਨੇ ਪਸ਼ੂ ਲੈ ਕੇ ਆਏ ਸੀ ਬਾਈ ਅੱਜ?
ਇੱਕੇ ਮੈਂਸ ਲੈ ਕੇ ਆਈ, ਇੱਕੇ ਲੈ ਕੇ ਆਏ।
ਠੀਕ ਹੈ ਜੀ, ਆਪਣਾ ਵਪਾਰ ਦਾ ਕੰਮ ਹੈ ਕਿ ਆਪਣੀ ਘਰ ਦੀ ਹੋ ਜੀ?
ਘਰ ਦੀ ਹੋਈ ਇਹ ਤਾਂ ਜੀ।
ਠੀਕ ਹੈ ਬਾਈ ਜੀ। ਤੇ ਕਿਹੜੇ ਸੂਏ ਜੀ ਇਹ ਸੂਈ ਵੀ?
ਇਹ ਚੌਥੇ ਆ ਜੀ।
ਚੌਥੇ, ਨਾਲ ਬੱਚਾ ਜੀ?
ਹਾਂਜੀ।
ਠੀਕ ਹੈ ਬਾਈ ਜੀ, ਕੱਟੀ ਚੈੱਕ ਕਰੋ ਮੇਰਾ ਵੀਰ, ਮੋਹਰਾ ਨਸਲ ਦੀ ਪਿਓਰ ਕੱਟੀ ਹੈ, ਚੰਗਾ ਪਸ਼ੂ ਬਾਈ। ਇਹ ਨਾੜੂਆ ਨਾਲਾ ਚ ਬਾਈ ਇੱਕ ਦੀ ਸੂਈ ਹੈ। ਤੇ ਬਾਈ ਜੀ ਦੁੱਧ ਕਿੰਨਾ ਥੱਲੇ ਇਹਦੇ ਦੱਸਦੇ ਸੀਗੇ?
ਇਹਦੇ ਜੀ 14 ਲੀਟਰ ਜੀ।
ਠੀਕ ਹੈ ਜੀ, ਕਿੰਨਾ ਮੁੱਲ ਮੰਗਿਆ ਆਪਾਂ ਇਹਦਾ ਜੀ?
ਮੁੱਲ ਮੰਗੇ ਜੀ ਲੱਖ।
ਠੀਕ ਹੈ ਜੀ, ਮਾੜਾ ਮੋਟਾ ਮਾਨਤਾਨ ਹੋ ਜੂ ਇਹਦੇ ਵਿੱਚੋਂ ਜੀ?
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਸ਼ੇਅਰ ਕਰ ਦੋਗੇ ਆਪਾਂ ਆਪਣਾ ਜੀ?
9814263211।
ਇੱਕ ਵਾਰ ਦੁਬਾਰੇ ਬੋਲ ਦੋਗੇ ਵੀਰੇ?
9814263211।
ਨਾਮ ਕੀ ਦੱਸਿਆ ਸੀਗਾ ਵੀਰੇ?
ਦਿਲਪ੍ਰੀਤ ਜੀ।
ਠੀਕ ਹੈ ਬਾਈ ਜੀ। ਬਾਈਆਂ ਕੋਲੇ ਬਹੁਤ ਹੀ ਟੌਪ ਕਲਾਸ ਦੀ ਵੀ ਮੋਹਰਾ ਨਸਲ ਦੀ ਮੱਝ ਹੈ ਤੇ ਬਾਈਆਂ ਦਾ ਰੇਟ ਬਹੁਤ ਜਾਇਜ਼ ਮੰਗਿਆ ਹੈ ਤੇ ਬਾਈਆਂ ਨਾਲ ਕੰਟੈਕਟ ਕਰ ਸਕਦਾ ਜੇ ਕੋਈ ਆਉਣ ਦਾ ਚਾਹਵਾਨ ਹੈ ਤਾਂ ਖੰਨੇ ਬਾਈ ਖੜੇ ਨੇ ਤੇ ਫੋਨ ਵਗੈਰਾ ਕਰ ਸਕਦੇ ਹੋ ਤੁਸੀਂ ਜੀ। ਚੰਗਾ ਪਸ਼ੂ ਹੈ ਜੀ।
ਅਡਰ ਕੁਆਲਿਟੀ ਬਹੁਤ ਚੰਗੀ ਹੈ ਬਾਈ, ਨਿਖੜਵਾ ਥਣ ਪੂਰਾ, ਥਣਾਂ ਵਿੱਚ ਪ੍ਰੋਪਰ ਗੈਪ ਚਾਰਾਂ ਵਿੱਚ। ਬਹੁਤ ਹੀ ਟੌਪ ਕੁਆਲਿਟੀ ਦੀ ਬਾਈ ਮੋਹਰਾ ਨਸਲ ਦੀ ਮੱਝ ਬਾਈ। ਲੰਬਾਈ ਚੌੜਾਈ ਦੇਖੋ ਪਹਿਲਾਂ ਤੇ ਅਡਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ। ਥਣਾਂ ਵਿੱਚ ਚਾਰਾਂ ਵਿੱਚ ਪ੍ਰੋਪਰ ਗੈਪ ਹੈ ਜੀ। ਚੰਗਾ ਪਸ਼ੂ ਦੁੱਧ ਵਾਲਾ ਤੇ ਘਰੇ ਰੱਖਣ ਵਾਲਾ ਪਸ਼ੂ ਬਾਈ ਜੀ, ਉੱਚੀ ਲੰਬੀ। ਤੇ ਬਾਈ ਕੋਲੋਂ ਲਵਾਂਗੇ ਪੂਰੀ ਜਾਣਕਾਰੀ ਇਹਦੇ ਵਿੱਚ। ਬਾਕੀ ਅਡਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਬਹੁਤ ਹੀ ਟੌਪ ਕੁਆਲਿਟੀ ਦੀ ਬਾਈ ਮੱਝ। ਅਡਰ ਕੁਆਲਿਟੀ ਚੈੱਕ ਕਰੋ ਬਾਈ ਜੀ ਮੇਰਾ ਵੀਰ। ਪਤਲੇ ਚੰਮ ਦੀ ਮੱਝ ਹੈ ਬਾਈ ਜੀ। ਚੱਲ ਪੁੱਤ, ਥੋੜੀ ਜਿਹੀ ਕਟਰੂ ਦਾ ਇਹ ਜਿਹੀ ਕਰਦੀ ਹੈ ਬਾਈ ਜੀ। ਬਹੁਤ ਹੀ ਟੌਪ ਕੁਆਲਿਟੀ ਦੀ ਬਾਈ ਮੱਝ। ਤੇ ਬਾਕੀ ਵੀ ਜਿਹੜੇ ਪਹਿਲਾਂ ਦਿਖਾਈ ਸੀ ਉਹ ਸੇਲ ਹੋ ਗਈ ਬਾਈ ਕਹਿੰਦਾ, ਇਸ ਕਰਕੇ ਵੀਡੀਓ ਨਹੀਂ ਸ਼ੇਅਰ ਕੀਤੀ। ਚੈੱਕ ਕਰੋ ਬਾਈ, ਚੰਗਾ ਪਸ਼ੂ ਬਾਈ ਜੀ ਤੇ ਹੱਡਾਂ ਪੈਰਾਂ ਦੀ ਪੂਰੀ ਖੁੱਲੀ ਹੈ ਤੇ ਨਿਖੜਵੇਂ ਥਣ ਨੇ ਪੂਰੇ। ਚੈੱਕ ਕਰੋ ਮੇਰਾ ਵੀਰ, ਅਡਰ ਕੁਆਲਿਟੀ ਬਹੁਤ ਚੰਗੀ ਹੈ ਤੇ ਚੰਗਾ ਪਸ਼ੂ ਹੈ ਬਾਈ ਜੀ। ਤੇ ਬਾਈ ਕੋਲ ਲਵਾਂਗੇ ਪੂਰੀ ਜਾਣਕਾਰੀ ਤੇ ਤੁਹਾਡੇ ਨਾਲ ਕਰਾਂਗੇ ਸ਼ੇਅਰ। ਚੰਗਾ ਪਸ਼ੂ ਹੈ ਬਾਈ ਜੀ। ਕੀ ਦਿਖਾਈ ਹੈ, ਇਹਦਾ ਕਿੰਨਾ ਮੁੱਲ ਰੱਖਿਆ?
1.5 ਲੱਖ ਰੁਪਈਆ ਜੀ।
ਠੀਕ ਹੈ ਬਾਈ ਜੀ। ਮਾੜਾ ਕਿੰਨਾ ਦੁੱਧ ਥੱਲੇ ਇਹਦੇ?
ਦੁੱਧ ਹੈਗਾ ਹੁਣ ਜੀ ਇਹਦੇ ਥੱਲੇ 12 ਕਿਲੋ ਜੀ।
ਠੀਕ ਹੈ ਬਾਈ ਜੀ। ਕਿਹੜੇ ਸੂਏ ਇਹ?
ਇਹ ਪਹਿਲਣ ਹੈ ਜੀ।
ਪਹਿਲਣ ਹੈ ਜੀ। ਠੀਕ ਹੈ, ਮੋਬਾਈਲ ਨੰਬਰ ਸ਼ੇਅਰ ਕਰ ਦੋਗੇ ਜੀ ਬਾਈ?
98781 55051 ਜੀ।
ਹਾਂਜੀ। ਤੇ ਬਾਈ ਜੀ, ਆਪਾਂ ਪਹਿਲਾਂ ਇਹ ਮੱਝ ਸੇਲ ਹੋ ਗਈ ਹੋਣੀ ਹੈ ਨਾ? ਠੀਕ ਹੈ, ਠੀਕ ਹੈ ਬਾਈ।
ਹਾਂਜੀ, ਸੇਲ ਹੋ ਗਈ।
ਤੇ ਬਾਈ ਕਹਿੰਦਾ ਵੀ ਇਹ ਮੱਝ ਸੇਲ ਹੋ ਗਈ ਸੀਗੀ ਜੀ, ਤੇ ਤਾਂ ਕਰਕੇ ਆਪਾਂ ਇਹਦਾ ਰੇਟ ਸ਼ੇਅਰ ਨਹੀਂ ਕੀਤਾ ਤੁਹਾਡੇ ਨਾਲ ਜੀ। ਤੇ ਬਾਕੀ ਬਾਈ ਜੀ, ਬਾਈਆਂ ਕੋਲੇ ਹੋਰ ਵਪਾਰ ਦਾ ਕੰਮ ਹੈ ਬਾਈਆਂ ਦਾ ਜੀ। ਤੇ ਬਾਈ, ਕਿਹੜਾ ਪਿੰਡ ਆਪਣਾ ਜੀ?
ਹਾਂ ਜੀ, ਵਪਾਰ ਦਾ। ਆਪਣਾ ਫਰੀਦਕੋਟ ਆ ਜੀ।
ਠੀਕ ਹੈ, ਫਰੀਦਕੋਟ ਹੈ ਜੀ। ਤੇ ਬਾਈ, ਕਿੰਨੇ ਪਸ਼ੂ ਲੈ ਕੇ ਆਏ ਸੀ ਅੱਜ?
ਦੋ ਲਿਆਂਦੀਆਂ ਸੀ ਦੋ।
ਤੇ ਗਾਹਕ ਹੈ ਅੱਜ?
ਗਾਹਕ ਹੈਗਾ, ਠੀਕ ਹੈ ਜੀ।
ਠੀਕ ਹੈ ਬਾਈ ਜੀ।
ਬਾਜ਼ਾਰ ਵੀ ਠੀਕ ਹੈ ਜੀ।
ਤੇ ਫਰੀਦਕੋਟ ਵਿੱਚ ਪਿੰਡ ਕਿਹੜਾ ਪੈ ਜਾਂਦਾ ਜੀ?
ਪਿੰਡ ਸ਼ਹਿਰ ਦੇ ਵਿੱਚ ਹੀ ਹੈ ਜੀ।
ਠੀਕ ਹੈ ਬਾਈ ਜੀ। ਤੇ ਇਸ ਤੋਂ ਇਲਾਵਾ ਕਿਹੜੀ ਕਿਹੜੀ ਮੰਡੀ ਲਾਉਂਦੇ ਹੋ?
ਸਾਰੀਆਂ ਲਾਈ ਦੀਆਂ ਜੀ।
ਠੀਕ ਹੈ ਬਾਈ ਜੀ।
ਧਨੌਲਾ ਵੀ ਲਾਈਦਾ, ਰਾਮਪੁਰਾ ਵੀ ਲਾਈਦਾ, ਡੱਬਵਾਲੀ ਵੀ ਲਾਈਦੀ ਹੈ, ਰਾਉਸਰ ਵੀ ਲਾਈਦੀ ਹੈ, ਸਰਸਾ ਵੀ ਲਾਈਦੀ ਹੈ।
ਠੀਕ ਹੈ ਬਾਈ। ਤੇ ਮੱਝਾਂ ਆਪਾਂ ਲਿਆਉਂਦੇ ਕਿੱਥੇ ਵੈਸੇ ਜੀ?
ਇਹ ਬਾਹਰੋਂ ਲੱਭ ਕੇ ਲਈ ਦੀ।
ਠੀਕ ਹੈ ਬਾਈ ਜੀ। ਤੇ ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ, ਆਪਣਾ ਨਾਮ ਕੀ ਦੱਸਿਆ ਸੀਗਾ?
ਮੇਰਾ ਨਾਮ ਗੱਗਾ ਜੀ।
ਠੀਕ ਹੈ ਬਾਈ ਜੀ। ਮੋਬਾਈਲ ਨੰਬਰ ਦੁਬਾਰੇ ਬੋਲ ਦਿਓ ਵੀਰੇ।
98781 55051 ਜੀ।
ਹਾਂਜੀ। ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
98781 55051 ਜੀ।
ਕਿਸੇ ਨੇ ਦੂਰੋਂ ਆਉਣਾ ਹੋਵੇ, ਇੱਕ ਦੋ ਦਿਨ ਪਹਿਲਾਂ ਫੋਨ ਕਰਕੇ।
ਬੇਫਿਕਰ ਹੋ ਕੇ ਆ ਜਾਓ ਜੀ।
ਠੀਕ ਹੈ, ਘਰੇ ਪਸ਼ੂ ਹੁੰਦੇ ਆ।
ਜੀ ਆਇਆਂ ਨੂੰ। ਵਾਧੂ ਜੀ।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ।
ਧੰਨਵਾਦ।
ਬਹੁਤ ਹੀ ਟੌਪ ਕੁਆਲਿਟੀ ਦੀ ਮੋਹਰਾ ਨਸਲ ਦੀ ਮੱਝ। ਤੇ ਬਾਈ, ਸਭ ਤੋਂ ਵੱਡੀ ਗੱਲ, ਅਡਰ ਕੁਆਲਿਟੀ ਚੈੱਕ ਕਰੋ, ਥਣਾਂ ਵਿੱਚ ਪ੍ਰੋਪਰ ਗੈਪ ਹੈ, ਚੰਗਾ ਪ੍ਰੋਪਰ।
ਦੁੱਧ 12 ਕਿਲੋ।
ਅੱਛਾ, ਮੈਂ ਪੁੱਛੂੰਗਾ ਜੀ ਤੁਹਾਨੂੰ ਸਾਰਾ ਹੀ। ਤੇ ਚੰਗਾ ਪਸ਼ੂ ਬਾਈ, ਹੱਡਾਂ ਪੈਰਾਂ ਦੀ ਪੂਰੀ ਖੁੱਲੀ ਹੈ ਤੇ ਜਾਨਵਰ ਬਹੁਤ ਚੰਗਾ ਬਾਈ ਜੀ। ਤੇ ਨਾਲ ਹੈ ਕੱਟਾ, ਬਹੁਤ ਹੀ ਟੌਪ ਕੁਆਲਿਟੀ। ਬਾਈ, ਟੀਕੇ ਦਾ ਕੱਟਾ ਹੀ ਇਹ?
ਟੀਕੇ ਦਾ ਕੱਟਾ ਬਾਈ ਜੀ, ਮੋਹਰਾ, ਬਾਕੀ ਪਤਾ ਲੱਗੇ ਜਾਂਦਾ ਦੇਖ ਕੇ ਹੀ। ਤੇ ਬਾਈ ਕੋਲੋਂ ਪੂਰੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਹੈ ਬਾਈ?
ਠੀਕ ਆ ਜੀ।
ਕੀ ਨਾਮ ਹੈ ਵੀਰੇ ਆਪਣਾ ਜੀ?
ਜੀਤਾ ਜੀ।
ਠੀਕ ਹੈ, ਪਿੰਡ ਕਿਹੜਾ ਪੈ ਜਾਂਦਾ ਜੀ?
ਘਲੋਟੀ ਜੀ, ਰਾੜਾ ਸਾਹਿਬ ਕੋਲੇ।
ਅੱਛਾ, ਰਾੜਾ ਸਾਹਿਬ ਕੋਲ। ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਲੁਧਿਆਣਾ।
ਠੀਕ ਹੈ ਬਾਈ ਜੀ। ਤੇ ਕਿੰਨੇ ਪਸ਼ੂ ਲੈ ਕੇ ਆਏ ਸੀ ਬਾਈ ਅੱਜ?
ਤਿੰਨ ਜੀ।
ਕੋਈ ਸੇਲ ਹੋਇਆ ਜੀ?
ਵਿਕ ਗਏ ਦੋ।
ਠੀਕ ਹੈ, ਗਾਹਕ ਹੈ ਅੱਜ?
ਗਾਹਕ ਹਿਸਾਬ ਦਾ ਹੀ ਆ।
ਠੀਕ ਹੈ ਜੀ। ਤੇ ਆ ਜਿਹੜੀ ਮੱਝ ਹੈ, ਕਿਹੜੇ ਸੂਏ ਸੂਈ ਹੈ ਜੀ ਇਹ?
ਇਹ ਤੀਜੇ ਜੀ।
ਠੀਕ ਹੈ ਜੀ। ਕਿੰਨਾ ਦੁੱਧ ਥੱਲੇ ਇਹਦੇ ਜੀ?
12 ਕਿਲੋ।
ਠੀਕ ਹੈ ਜੀ। ਰੇਟ ਕਿੰਨਾ ਰੱਖਿਆ ਆਪਾਂ ਇਹਦਾ ਜੀ?
1.10 ਲੱਖ ਦੀ ਦੇ ਦਾਂਗੇ।
ਥੋੜਾ ਬਹੁਤਾ ਮਾਣ ਤਾਣ ਹੋ ਜੂ ਜੀ?
ਹੋ ਜੂ ਜੀ।
ਠੀਕ ਹੈ ਬਾਈ ਜੀ। ਤੇ ਬਾਈ ਆਪਾਂ ਵਪਾਰ ਦਾ ਕੰਮ ਆਪਣਾ ਜੀ?
ਹਾਂਜੀ ਹਾਂ।
ਕਿਹੜੀ ਕਿਹੜੀ ਮੰਡੀ ਲਾਉਂਦੇ ਇਸ ਤੋਂ ਇਲਾਵਾ ਜੀ?
ਕੋਈ ਨਹੀਂ ਛੱਡਦੇ ਜੀ।
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਸ਼ੇਅਰ ਕਰ ਦੋਗੇ ਜੀ?
ਕਰ ਦਾਂਗੇ ਜੀ।
ਹਾਂਜੀ, ਦੱਸੋ ਵੀਰੇ।
9814955191।
ਠੀਕ ਹੈ। ਤੇ ਘਰੇ ਪਸ਼ੂ ਹੁੰਦਾ ਆਪਣਾ ਜੀ?
ਨਹੀਂ ਜੀ, ਅਸੀਂ ਮੰਡੀਆਂ ਤੇ ਹੀ ਮਾਲ ਵੇਚਦੇ ਹਾਂ ਬਸ।
ਨਾ, ਅੱਛਾ, ਘਰੇ ਨਹੀਂ ਵੇਚਦੇ?
ਹਾਂ।
ਠੀਕ ਹੈ, ਆਹੀ ਮੰਡੀ ਲਾਉਂਦੇ ਆ ਮਤਲਬ ਸਾਰੀ?
ਨਹੀਂ ਹਾਂ, ਸਾਰੀਆਂ।
ਠੀਕ ਹੈ ਬਾਈ ਜੀ।
ਆਪਾਂ।
ਠੀਕ ਹੈ ਬਾਈ, ਧੰਨਵਾਦ ਜੀ। ਤੇ ਬਾਈ ਕੋਲੇ ਚੰਗਾ ਪਸ਼ੂ ਸੀਗਾ ਬਾਈ ਜੀ, ਤੇ ਟੌਪ ਕਲਾਸ ਦੀ ਮੋਹਰਾ ਨਸਲ ਦੀ ਮੱਝ ਸੀਗੀ। ਤੇ ਬਾਈ ਕਹਿੰਦਾ ਗਾਹਕ ਹੈਗਾ, ਪਰ ਦੋ ਮੱਝਾਂ ਸੇਲ ਹੋ ਲਈਆਂ ਬਾਈ ਕਹਿੰਦਾ ਆਪਣੀਆਂ ਹੀ, ਇੱਕ ਮੱਝ ਰਹਿ ਗਈ ਇਹ। ਤੇ ਚੰਗਾ ਬਾਈ ਪਸ਼ੂ, ਪਿੱਠ ਪੁੜੇ ਤੋਂ ਚੰਗਾ ਹੈ ਤੇ ਰੇਟ ਵੀ ਜਾਇਜ਼ ਹੈ ਬਾਈਆਂ ਦਾ। ਵਧੀਆ ਕੁਆਲਿਟੀ ਦੀ ਮੋਹਰਾ ਨਸਲ ਦੀ ਮੱਝ, ਦੋਏ ਆਪਣੀਆਂ ਜੀ ਇਹ?
ਹਾਂਜੀ, ਦੋਵੇਂ।
ਚੈੱਕ ਕਰੋ ਬਾਈ ਜੀ, ਥਣਾਂ ਵਿੱਚ ਪ੍ਰੋਪਰ ਗੈਪ ਹੈ। ਬਾਈ ਕੋਲ ਲਵਾਂਗੇ ਪੂਰੀ ਜਾਣਕਾਰੀ। ਤੇ ਬਾਈ ਕਿਹੜੇ ਸੂਏ ਸੂਣਾ ਇਹਨੇ ਜੀ?
ਹਾਂਜੀ।
ਕਿਹੜੇ ਸੂਏ ਸੂਣਾ ਇਹਨੇ?
ਇਹ ਜੀ ਤੀਜੇ ਸੂਏ ਸੂਈ।
ਸੂਈ ਵੀ ਹੈ?
ਹਾਂ, ਸੂਈ ਹੈ।
ਬੱਚਾ ਇਹਦਾ?
ਇਹਦਾ ਬੱਚਾ ਮਰ ਗਿਆ, ਬੂਛੀ ਹੈ।
ਠੀਕ ਹੈ ਬਾਈ, ਠੀਕ ਹੈ। ਦੇ ਦਿੰਦੀ ਬੱਚੇ ਬਿਨਾਂ ਦੁੱਧ ਇਹ?
ਹਾਂ ਹਾਂ ਹਾਂ, ਹੁਣੇ।
ਠੀਕ ਹੈ ਜੀ। ਕਿੰਨਾ ਦੁੱਧ ਥੱਲੇ ਇਹਦੇ ਜੀ?
ਮਗਰ ਮਗਰ ਭੱਜੀ ਫਿਰਦੀ। ਦੁੱਧ
ਚੈੱਕ ਕਰੋ ਬਾਈ ਬੱਚਾ ਨੂੰ।
8-9 ਦੇ ਲਗਭਗ ਹੈ।
8-9 ਦੇ।
ਹਾਂ, ਅਜੇ 7 ਦਿਨ ਹੋਏ ਨੇ ਸੂਈ ਨੂੰ।
ਕਿਹੜੇ ਸੂਏ ਸੂਈ ਹੈ ਜੀ ਇਹ?
ਹੈਂ?
ਕਿਹੜੇ ਸੂਏ ਕਹਿੰਦੇ ਸੀਗੇ? ਸੂਏ ਕਿਹੜੇ ਆ ਜੀ? ਤੀਜੇ, ਠੀਕ ਹੈ ਜੀ। ਤੇ ਕਿੰਨਾ ਮੁੱਲ ਰੱਖਿਆ ਵੀਰ ਆਪਾਂ ਇਹਦਾ?
ਮੁੱਲ ਤਾਂ 75 ਕਰਦੇ।
ਠੀਕ ਹੈ ਬਾਈ ਜੀ। ਤੇ ਥੋੜਾ ਬਹੁਤਾ ਮਾਣ ਤਾਣ ਹੋ ਜੂ ਇਹਦੇ 'ਚ?
ਹਾਂ, ਹੋ ਜੂ, ਹੋ ਜੂ।
ਠੀਕ ਹੈ ਬਾਈ ਜੀ। ਉਦਾਂ ਸੀਲ ਠੰਡੀ ਪੂਰੀ?
ਹਾਂ ਹਾਂ।
ਠੀਕ ਹੈ ਜੀ।
ਬੂਛੀ ਤੇ ਆਉਂਦੀ।
ਤੇ ਜਿਹੜੀ ਅਗਲੀ ਮੱਝ ਹੈ ਜੀ ਇਹ?
ਇਹਦਾ ਮੁੱਲ 70 ਕਰਦੇ ਜੀ।
ਠੀਕ ਹੈ ਬਾਈ। ਦੁੱਧ ਕਿੰਨਾ ਥੱਲੇ ਇਹਦੇ ਜੀ?
ਇਹਦੇ ਥੱਲੇ ਦੁੱਧ ਵੀ ਇੰਨਾ ਕੀ 8-9 ਕਿਲੋ।
ਠੀਕ ਹੈ ਬਾਈ ਜੀ। ਚੈੱਕ ਕਰੋ ਮੇਰਾ ਵੀਰ ਇਹ ਵੀ। ਤੇ ਨਾਲ ਮਗਰ ਕੱਟੀ ਇਹਦੇ?
ਹਾਂਜੀ ਹਾਂਜੀ।
ਨਾਲ ਬਾਈ ਜੀ ਕੱਟੀ ਨੀਲੀ ਰਾਵੀ, ਚੈੱਕ ਕਰੋ। ਤੇ ਇਹਦਾ ਮੁੱਲ 70 ਹੈ ਜੀ?
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਤੇ ਬਾਈ ਜੀ ਪਿੰਡ ਕਿਹੜਾ ਆਪਣਾ ਜੀ?
ਹਾਂਜੀ।
ਪਿੰਡ ਕਿਹੜਾ ਜੀ?
ਪਿੰਡ ਆਪਣਾ ਭੈਣੀ।
ਅੱਛਾ, ਜ਼ਿਲ੍ਹਾ ਕਿਹੜਾ ਪੈਂਦਾ ਜੀ?
ਅੰਮ੍ਰਿਤਸਰ।
ਠੀਕ ਹੈ। ਕਿੰਨੇ ਪਸ਼ੂ ਲੈ ਕੇ ਆਏ ਸੀ ਅੱਜ?
ਹਾਂਜੀ।
ਕਿੰਨੇ ਪਸ਼ੂ ਲੈ ਕੇ ਆਏ ਸੀ?
ਤਿੰਨ।
ਤੇ ਹੋਇਆ ਕੋਈ ਸੇਲ?
ਹਾਂ।
ਠੀਕ ਹੈ। ਗਾਹਕ ਹੈ ਅੱਜ?
ਹਾਂ ਹਾਂ, ਹੈਗਾ।
ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ ਇਸ ਤੋਂ ਇਲਾਵਾ ਜੀ?
ਮੰਡੀ ਜਗਰਾਵਾਂ।
ਹਾਂਜੀ।
ਡੱਬਵਾਲੀ।
ਠੀਕ ਹੈ ਜੀ।
ਤੇ
ਘਰੇ ਪਸ਼ੂ ਹੁੰਦੇ ਆ ਜੀ?
ਹਾਂ, ਘਰੇ।
ਤੇ ਮੋਬਾਈਲ ਨੰਬਰ ਬੋਲ ਦੋਗੇ ਆਪਾਂ ਆਪਣਾ?
ਹੈਂ?
ਮੋਬਾਈਲ ਨੰਬਰ।
ਹਾਂ।
ਬੋਲ ਦਿਓ ਜੀ।
81465।
ਹਾਂਜੀ।
81676।
ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
81465।
ਹਾਂਜੀ।
81676।
ਤੇ ਨਾਮ ਕੀ ਦੱਸਿਆ ਸੀਗਾ ਆਪਣਾ ਜੀ?
ਕਾਰਜ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਜਿੱਦਾਂ ਹੁਣ ਆਪਾਂ ਪਸ਼ੂ ਲਿਆਉਂਦੇ ਕਿੱਥੋਂ ਵੈਸੇ ਜੀ?
ਹਾਂਜੀ।
ਲਿਆਉਂਦੇ ਕਿੱਥੋਂ ਆ?
ਇੱਥੋਂ ਜੀ, ਪਿੰਡਾਂ 'ਚੋਂ ਫਿਰ ਤੁਰ ਕੇ।
ਅੱਛਾ, ਪਿੰਡਾਂ ਚੋਂ ਹੀ।
ਹਾਂ, ਫਿਰ ਤੁਰ ਕੇ, ਹਾਂ।
ਠੀਕ ਹੈ ਬਾਈ ਜੀ।
ਹਾਂਜੀ।
ਜਿੱਦਾਂ ਕਿ ਦੂਰੋਂ ਆਉਣਾ, ਫੋਨ ਕਰਕੇ ਆ ਸਕਦਾ?
ਹਾਂ ਹਾਂ, ਆ ਸਕਦਾ।
ਘਰੇ ਹੁੰਦਾ ਹੋਣਾ ਇੱਕ ਤਾਂ?
ਹਾਂ ਹਾਂ ਹਾਂ, ਹੁੰਦਾ।
ਠੀਕ ਹੈ ਜੀ। ਤੇ ਆਪਣੇ ਕੋਲੇ ਵੱਧ ਤੋਂ ਵੱਧ ਕਿੰਨੇ ਲੀਟਰ ਤੱਕ ਆਉਂਦੀਆਂ ਮੱਝਾਂ?
ਵੱਧ ਤੋਂ ਵੱਧ ਇਹਨੇ 12 13 14 ਤੱਕ।
ਅੱਛਾ, ਨਾਰਮਲ ਇੰਨਾ ਰੱਖਦੇ ਆ ਨਾ ਜੀ।
ਹਾਂ, 12 ਤੇ ਹਾਂਜੀ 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 ਹਾਂਜੀ, ਹਾਂ।
ਠੀਕ ਹੈ ਜੀ, ਠੀਕ ਹੈ ਬਾਈ ਜੀ।
ਹਾਂ ਹਾਂ।
ਤੂੰ ਆਏ ਹੋਏ ਨੇ ਬਾਈ ਜੀ, ਤੁਸੀਂ ਪਹੁੰਚ ਸਕਦੇ ਹੋ ਮੰਡੀ ਤੇ। ਕੁਆਲਿਟੀ ਹੈ ਤੇ ਪੂਰੇ ਨਿਖੜਵੇਂ ਥਣ ਨੇ ਬਾਈ ਜੀ ਲੰਬੇ, ਤੇ ਤੁਸੀਂ ਨੇੜੇ ਤੋਂ ਵੀ ਦਿਖਾਉਂਦਾ, ਅਟਰ ਕੁਆਲਿਟੀ ਬਹੁਤ ਜ਼ਿਆਦਾ ਸਾਫ ਸੁਥਰੀ ਹੈ ਬਾਈ ਜੀ। ਤੇ ਬਾਈ ਕੋਲਾਂ ਦੇ ਪੂਰੀ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਜੀ। ਵਧੀਆ।
ਕੀ ਨਾਮ ਹੈ ਵੀਰੇ ਆਪਣਾ ਜੀ?
ਬਿੱਲਾ, ਬਿੱਲਾ ਜੀ।
ਠੀਕ ਹੈ ਬਾਈ ਜੀ, ਕਿਹੜਾ ਇਲਾਕਾ ਪੈ ਜਾਂਦਾ ਵੀਰੇ ਪਿੰਡ? ਠੀਕ ਹੈ ਬਾਈ ਜੀ। ਤੇ ਬਾਈ ਜਿਹੜੀ ਮੱਝ ਹੈ ਕਿਹੜੇ ਸੂਏ ਸੂਣਾ ਨੇ? ਕਿੰਨੇ ਦਿਨ ਲੈ ਲੂ ਅਜੇ ਵੀਰ?
ਇਹ ਰਹਿ 10 ਦਿਨ।
ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਵੀਰ ਆਪਾਂ ਇਹਦਾ?
ਮੁੱਲ ਇੱਕ ਦਸ।
ਅੱਛਾ, ਇੱਕ ਵੀ। ਠੀਕ ਹੈ ਬਾਈ ਜੀ। ਤੇ ਮਾਲ ਕਿੱਥੇ ਤੱਕ ਛੱਡ ਦੋਗੇ ਲਾਸਟ ਵੀਰੇ?
ਲੱਖ 2-4 ਹਜ਼ਾਰ ਰੁਪਏ ਵੀਰੇ ਬਸ।
ਠੀਕ ਹੈ ਬਾਈ ਜੀ। ਤੇ ਬਾਈ ਵਪਾਰ ਦਾ ਕੰਮ ਆਪਣਾ ਜੀ?
ਹਾਂਜੀ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਕਰ ਦੋਗੇ ਵੀਰੇ ਸ਼ੇਅਰ ਜੀ?
ਹਾਂਜੀ, ਲਿਖ ਲਓ।
99886 34715।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
99886 34715।
ਹਾਂਜੀ। ਤੇ ਪਿੰਡ ਕਿਹੜਾ ਪੈ ਜਾਂਦਾ ਵੀਰੇ?
ਕੋਟ ਪੈਂਦਾ ਹਲਕਾ
ਕੋਟ ਪੈਂਦਾ ਵੀਰੇ, ਨੰਗਲ ਰੋਡ ਤੇ।
ਠੀਕ ਹੈ ਵੀਰੇ, ਠੀਕ ਹੈ ਬਾਈ ਜੀ।
ਹਿੱਲ ਏਰੀਆ ਥੋੜਾ ਸਾਡਾ।
ਜ਼ਿਲ੍ਹਾ ਕਿਹੜਾ ਪੈ ਜਾਂਦਾ?
ਇਹ ਹੁਸ਼ਿਆਰਪੁਰ।
ਠੀਕ ਹੈ ਬਾਈ ਜੀ। ਹਰੇਕ ਮੰਡੀ ਲਾਉਂਦੇ ਹੋ ਬਾਈ ਜੀ?
ਨਹੀਂ ਨਹੀਂ, ਕਦੇ ਕਦੇ ਆਉਂਦੇ ਜੀ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ। ਤੇ ਬਾਈਆਂ ਕੋਲੇ ਖੜੀ ਹੈ ਬਾਈ ਸ਼ਾਨਦਾਰ ਮੱਝ। ਤੇ ਬਾਕੀ ਬਾਈ ਦਾ ਆਪਾਂ ਨੰਬਰ ਵੀਡੀਓ ਵਿੱਚ ਪਾ ਦਿੱਤਾ, ਬਾਕੀ ਵੀਰ ਨੂੰ ਸੰਪਰਕ ਕਰ ਸਕਦਾ ਜਿਹਨੇ ਮੱਝ ਲੈਣੀ ਹੈ ਬਾਈ, ਟੌਪ ਕੁਆਲਿਟੀ ਦੀ ਹੈ, ਚੰਗਾ ਪਸ਼ੂ ਬਾਈ ਜੀ। ਕਿੰਨਾ ਦੁੱਧ ਕਰ ਜੂ ਬਾਈ ਤੁਹਾਡੇ ਹਿਸਾਬ ਨਾਲ ਬਾਈ ਇਹ?
ਵੀਰੇ ਪਹਿਲਾਂ 15 ਚ ਹੋਇਆ, ਹੁਣ ਇਸ ਟਾਈਮ 17 18 ਪਲੱਸ ਹੋ।
ਕਰ ਜੂ ਬਾਈ ਜੀ ਇੰਨਾ?
ਹਾਂਜੀ ਹਾਂਜੀ ਵੀਰੇ।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ। ਇਸ ਤੋਂ ਇਲਾਵਾ ਕਿਹੜੀ ਕਿਹੜੀ ਮੰਡੀ ਲਾਉਂਦੇ ਆ?
ਇਸ ਤੋਂ ਇਲਾਵਾ ਜੀ ਕੁਰਾਲੀ, ਖੰਨਾ।
ਹਾਂਜੀ, ਹੈ ਜੀ, ਠੀਕ ਹੈ। ਕਿਹੜੀ ਸੂਏ ਸੂਈ ਬਾਈ ਜੀ ਝੋਟੀ? ਠੀਕ ਹੈ ਜੀ। ਬਾਈ ਕਿੰਨੇ ਕੁ ਦਿਨ ਦੀ ਸੂਈ ਹੈ ਜੀ ਇਹ?
ਇਹਨੂੰ ਹੋ ਗਿਆ 10 12 ਦਿਨ।
ਠੀਕ ਹੈ ਬਾਈ ਜੀ। ਕਿੰਨਾ ਮੁੱਲ ਰੱਖਿਆ ਆਪਾਂ ਇਹਦਾ?
115।
ਦੁੱਧ ਤੇ ਕਿੰਨੇ ਕੁ ਦਾ ਵੀਰੇ?
14 ਕਿਲੋ।
ਠੀਕ ਹੈ ਬਾਈ ਜੀ। ਤੇ ਮਗਰ ਬੱਚਾ ਕੀ ਵੀਰੇ?
ਕੱਟਾ ਹੈ ਜੀ।
ਮਗਰ ਬਾਈ ਜੀ ਕੱਟਾ। ਤੇ ਬਾਈ ਸ਼ਾਨਦਾਰ ਝੋਟੀ ਹੈ, ਤੁਸੀਂ ਅਟਰ ਕੁਆਲਿਟੀ ਦੇਖੋ ਕਿੰਨੀ ਜ਼ਿਆਦਾ ਸਾਫ ਸੁਥਰੀ ਹੈ ਤੇ ਨਿਖੜਵੇਂ ਥਣ ਨੇ ਬਾਈ ਜੀ ਪੂਰੇ, ਤੇ ਪੂਰੀ ਸ਼ਾਨਦਾਰ ਹੈ। ਤੇ ਨਾਲ ਬਾਈ ਜੀ ਕੱਟਾ, ਇਹ ਵੀ ਚੰਗਾ ਬਾਈ ਜੀ, ਤੇ ਸ਼ਾਨਦਾਰ ਪਸ਼ੂ ਬਾਈ ਜੀ। ਤੇ ਥੋੜਾ ਬਹੁਤਾ ਮਾਣ ਤਾਣ ਕਰੋਗੇ ਬਾਈ ਜੀ?
ਹਾਂਜੀ ਹਾਂਜੀ।
ਆਪਣਾ ਨਾਮ ਕੀ ਪਹਿਲਾਂ ਤਾਂ ਜੀ?
ਗੁਰਮੁਖ ਸਿੰਘ।
ਪਿੰਡ ਕਿਹੜਾ ਪੈ ਜਾਂਦਾ?
ਪਿੰਡ ਈਸਰ, ਜ਼ਿਲ੍ਹਾ ਹੁਸ਼ਿਆਰਪੁਰ।
ਠੀਕ ਹੈ ਬਾਈ ਜੀ। ਕਿੰਨੇ ਪਸ਼ੂ ਲੈ ਕੇ ਆਏ ਸੀ ਅੱਜ ਆਪਾਂ?
ਦੋ ਲੈ ਕੇ ਆਏ ਸੀ।
ਕੋਈ ਸੇਲ ਹੋਇਆ?
ਅਜੇ ਨਹੀਂ ਹੋਇਆ।
ਠੀਕ ਹੈ।
ਹਾਂਜੀ।
ਤੇ ਬਾਈ ਜਿਹੜੀ ਇਹ ਝੋਟੀ, ਇਹਦਾ ਕੀ ਹਿਸਾਬ ਕਿਤਾਬ ਹੈ?
ਇਹ ਤਾਂ ਪਹਿਲੜ ਆ ਜੀ, ਇਹਦਾ 95 ਮੁੱਲ ਆ।
ਅੱਛਾ ਅੱਛਾ, ਦੁੱਧ ਕਿੰਨਾ ਥੱਲੇ ਵੀਰੇ ਇਹਦੇ?
ਇਹ ਤਾਂ ਪਰਸੋਂ ਦੀ ਸੂਈ ਹੋਆ, 5 6 10 ਕਿਲੋ।
ਠੀਕ ਹੈ, 10 12 ਕਿਲੋ, 10 ਕਿਲੋ ਪਹੁੰਚ ਜੂ। ਠੀਕ ਹੈ ਬਾਈ, ਚੈੱਕ ਕਰੋ ਅਟਰ ਕੁਆਲਿਟੀ, ਥਣਾਂ 'ਚ ਪ੍ਰੋਪਰ ਗੈਪ ਹੈ ਜੀ। ਤੇ ਮਗਰ ਹੈ ਇੱਕ ਬਈ ਕੱਟੀ। ਤੇ ਕਿੰਨੇ ਤੱਕ ਦੇ ਦੋਗੇ ਲਾਸਟ?
85 ਤੱਕ।
ਠੀਕ ਹੈ ਬਾਈ ਜੀ। ਤੇ ਚੰਗਾ ਪਸ਼ੂ ਬਾਈ ਜੀ, ਰੇਟ ਵੀ ਜਾਇਜ਼ ਹੈ ਬਾਈਆਂ ਜੀ, ਇਸ ਹਿਸਾਬ ਨਾਲ ਮੱਝ ਹੈ। ਤੇ ਬਾਈ ਜੀ ਮੋਬਾਈਲ ਨੰਬਰ ਬੋਲ ਦੋਗੇ ਜੀ?
98721 02429।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
98721।
ਹਾਂਜੀ। ਬਾਈ ਆਪਾਂ ਨੂੰ ਮਿਲੇ ਨੇ ਅੱਜ, ਇਹਨਾਂ ਦੀ ਬਾਈ ਵੀਡੀਓ ਆਪਾਂ ਤਾਂ ਪਾ ਰਹੇ ਆ ਕਿ ਕਿਸੇ ਨੇ ਬਾਈ ਨੇ ਮੱਝ ਜਾਂ ਕੱਟੀ ਜਾਂ ਗਾਵਾਂ ਕੁਝ ਵੀ ਲੈਣਾ ਤਾਂ ਬਾਈਆਂ ਨਾਲ ਕੰਟੈਕਟ ਜ਼ਰੂਰ ਕਰ ਸਕਦਾ ਮੇਰਾ ਵੀਰ। ਬਾਈਆਂ ਦਾ ਸਾਫ ਸੁਥਰਾ ਐਨ ਕੰਮ ਹੈ ਵਧੀਆ। ਤੇ ਬਾਈਆਂ ਦਾ ਆਪਾਂ ਨੰਬਰ ਪਾਵਾਂਗੇ ਵਿੱਚ ਤੇ ਪੂਰਾ ਪਿੰਡ ਪਤਾ ਸਭ ਪੁੱਛਾਂਗੇ। ਹਾਂਜੀ ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਵੀਰ ਆਪਣਾ ਜੀ?
ਮੇਰਾ ਨਾਮ ਭਾਈ ਸਲੀਮ ਅਖਤਰ ਹੈ ਜੀ।
ਠੀਕ ਹੈ ਬਾਈ ਜੀ, ਪਿੰਡ ਕਿਹੜਾ ਪੈ ਜਾਂਦਾ?
ਪਿੰਡ ਸਾਡੇ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਬਾਈ ਜੀ। ਤੇ ਬਾਈ ਜੀ, ਕਿੰਨਾ ਕੁ ਟਾਈਮ ਹੋ ਗਿਆ ਆਪਾਂ ਨੂੰ ਵਪਾਰ ਦਾ ਕੰਮ ਕਰਦੇ?
ਜੀ, ਸਾਡੀ ਤੀਜੀ ਪੀੜ੍ਹੀ ਹੈ ਜੀ।
ਅੱਛਾ, ਤੀਜੀ ਪੀੜ੍ਹੀ ਹੈ, ਠੀਕ ਹੈ ਬਾਈ ਜੀ। ਤੇ ਆਹ ਵੀਰ ਦਾ ਨਾਮ ਕੀ ਹੈ? ਇਹ ਵੀ ਆਪਣੇ ਨਾਲੇ ਹੈ ਜੀ?
ਹਾਂਜੀ, ਇਹਦਾ ਨਾਮ ਸਤਨਾਮ ਹੈ ਜੀ।
ਠੀਕ ਹੈ ਬਾਈ, ਇੱਕੋ ਪਿੰਡ ਦੇ ਬਾਈ ਜੀ?
ਹਾਂਜੀ, ਇੱਕੋ ਪਿੰਡ ਦੇ।
ਠੀਕ ਹੈ ਬਾਈ ਜੀ। ਤੇ ਬਾਈ ਜੀ, ਆਪਾਂ ਕਿਹੜੀ ਕਿਹੜੀ ਮੰਡੀ ਜਾਂਦੇ ਵੈਸੇ ਹੋ?
ਆਪਾਂ ਪੰਜਾਬ ਦੀਆਂ ਜਿੰਨੀਆਂ ਵੀ ਟੋਟਲ ਮੰਡੀਆਂ ਲੱਗਦੀਆਂ,
ਸਾਰੀਆਂ ਜਾਂਦੇ, ਠੀਕ ਹੈ ਬਾਈ ਜੀ। ਤੇ ਬਾਈ ਜੀ, ਕਹਿਣਾ ਕਿਸੇ ਨੇ ਫੋਨ ਤੇ ਕੰਟੈਕਟ ਕਰਨਾ ਵੀ ਕਿੰਨੇ ਲੀਟਰ ਵਾਲੀ ਮੱਝ ਗਾਂ ਲੈਣੀ ਹੈ, ਤੁਹਾਡੇ ਨਾਲ ਕੰਟੈਕਟ ਕਰ ਸਕਦਾ ਜੀ?
ਬਿਲਕੁਲ ਬਿਲਕੁਲ, ਆਪਣੇ ਕੋਲੇ 10 ਲੀਟਰ ਤੋਂ ਲੈ ਕੇ ਜੀ।
ਹਾਂਜੀ ਬਾਈ ਜੀ।
ਗਾਂ ਜਾਣੀ ਕਿ 10 ਲੀਟਰ ਤੋਂ ਲੈ ਕੇ 45 ਲੀਟਰ ਤੱਕ ਗਾਂ ਖੜੀ।
ਮਤਲਬ ਤੁਹਾਡੇ ਕੋਲ ਆਪਣੇ ਕੋਲ ਪਸ਼ੂ ਖੜੇ ਹੁੰਦੇ ਆ ਜੀ?
ਬਿਲਕੁਲ ਜੀ ਬਿਲਕੁਲ, ਸਾਡੇ ਏਰੀਆ ਦੇ ਵਿੱਚ ਚੰਗਾ ਪਸ਼ੂ ਮਿਲਦਾ ਸਾਰਾ।
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਕਰੋ ਵੀਰੇ ਸ਼ੇਅਰ ਆਪਣਾ ਜੀ।
95019 ਜੀ।
ਹਾਂਜੀ।
97292।
ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
95019 97292।
ਤੇ ਪਿੰਡ ਕਿਹੜਾ ਦੱਸਿਆ ਸੀਗਾ ਵੀਰੇ?
ਭਗਤਾ ਭਾਈ ਕਾ।
ਤੇ ਨਾਮ ਕੀ ਵੀਰੇ ਪਿੰਡ 'ਚੋਂ ਚੱਲਦਾ ਤੁਹਾਡੇ ਜੀ ਆਪਣਾ?
ਸਲੀਮ ਜੀ।
ਠੀਕ ਹੈ ਬਾਈ ਜੀ। ਤੇ ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਹੈ ਵੀਰੇ?
ਬਹੁਤ ਵਧੀਆ ਜੀ।
ਕੀ ਨਾਮ ਹੈ ਜੀ ਆਪਣਾ?
ਗੁਰਪ੍ਰੀਤ ਹੈ ਜੀ ਨਾਮ।
ਠੀਕ ਹੈ, ਕਿਹੜਾ ਪਿੰਡ ਪੈ ਜਾਂਦਾ ਵੀਰੇ?
ਆਪਣਾ ਪਿੰਡ ਜੀ ਰਾੜਾ ਸਾਹਿਬ ਕੋਲੇ ਪੰਧੇਰ ਖੇੜੀ ਪਿੰਡ ਆ ਜੀ।
ਠੀਕ ਹੈ ਬਾਈ ਜੀ। ਵਪਾਰ ਦਾ ਕੰਮ ਹੈ ਵੀਰ ਆਪਣਾ ਜੀ?
ਹਾਂਜੀ।
ਕਿਹੜੀ ਕਿਹੜੀ ਮੰਡੀ ਲਾਉਂਦੇ ਵੀਰੇ ਆਪਾਂ ਇਸ ਤੋਂ ਇਲਾਵਾ?
ਜਿਹੜੀਆਂ ਸਾਰੀਆਂ ਮੰਡੀਆਂ ਜੀ, ਖੰਨਾ ਵੀ ਲਾਉਂਦੇ ਆ, ਜਗਰਾਵਾਂ ਵੀ ਲੱਗਦੀ ਆ, ਕੁਰਾਲੀ ਵੀ ਮੰਡੀ ਲੱਗਦੀ ਆ, ਡੱਬਵਾਲੀ ਵੀ ਲੱਗਦੀ ਆ, ਧਨੌਲਾ ਵੀ ਲੱਗਦੀ ਆ।
ਸਾਰੇ ਜਾਂਦੇ ਬਾਈ ਜੀ?
ਸਾਰੇ ਜਾਂਦੇ ਜੀ।
ਜਿਹੜੀ ਬਾਈ ਜੀ ਇਹ ਮੱਝ ਖੜੀ ਆਪਣੇ ਕੋਲੇ, ਕਿਹੜੇ ਸੂਏ ਸੂਣਾ ਇਹਨੇ ਹੁਣ?
ਇਹਨੇ ਜੀ ਤੀਜੇ ਸੂਏ ਸੂਣਾ।
ਠੀਕ ਹੈ ਬਾਈ, ਥੋੜੀ ਤੋਰ ਦੋਗੇ ਵੀਰੇ?
ਲਓ ਜੀ।
ਚੰਗਾ ਪਸ਼ੂ ਬਾਈਆਂ ਕੋਲੇ ਜੀ, ਤੇ ਸ਼ਾਨਦਾਰ ਕੁਆਲਿਟੀ ਹੈ, ਤੇ ਪਿੱਠ ਪੁੜੇ ਤੋਂ ਚੰਗੀ ਹੈ ਬਾਈ ਜੀ ਮੱਝ। ਤੇ ਬਾਈ ਕੋਲ ਪੁੱਛਦੇ ਆ ਪੂਰੀ ਜਾਣਕਾਰੀ। ਤੇ ਅਡਰ ਕੁਆਲਿਟੀ ਸਾਫ ਸੁਥਰੀ ਬਈ, ਨਿਖੜਵੇਂ ਥਣ ਨੇ ਬਾਈ ਜੀ। ਬਾਈ, ਕਿੰਨੇ ਕੁ ਦਿਨ ਰਹਿੰਦੇ ਹਜੇ ਇਹਦੇ?
ਇਹਦੇ ਵੀਰੇ 8 ਤਰੀਕ, 9 ਤਰੀਕ ਹੁੰਦੇ ਨੇ ਪੂਰੇ ਨੇ ਜੀ।
ਠੀਕ ਹੈ। ਕਿੰਨਾ ਕੁ ਦੁੱਧ ਕਰ ਜੂ ਬਾਈ ਜੀ ਇਸ ਸੂਏ?
ਦੁੱਧ ਵੀਰੇ ਨੇ ਪਿਛਲੇ ਸੂਏ 14 ਲੀਟਰ ਕੋਲ ਦੁੱਧ ਕੱਢਿਆ ਜੀ।
ਪੂਰਾ ਕੰਡੇ ਵਾਲਾ?
ਕੰਡੇ ਵਾਲਾ ਮਿਣ ਕੇ ਜੀ।
ਠੀਕ ਹੈ, ਇਸ ਸੂਏ ਕਿੰਨਾ ਕਰ ਜੂ ਬਾਈ ਜੀ?
ਇਸ ਟਾਈਮ ਹਿਸਾਬ ਤਾਂ ਹੈਗਾ ਵੀ ਜੀ ਹੋਰ 2 ਕਿਲੋ 4 ਕਿਲੋ ਵਧੂਗੀ।
ਅੱਛਾ ਬਾਈ, ਠੀਕ ਹੈ ਜੀ।
ਬਾਕੀ ਸੇਵਾ ਦੇ ਵੀਰੇ ਚਲਾ ਹਾਂ ਜੀ।
ਉਹ ਤਾਂ ਚਲੋ ਸੇਵਾ ਦੀ ਗੱਲ ਹੈ ਜੀ। ਤੇ ਆਪਣਾ ਕਿੰਨਾ ਰੇਟ ਰੱਖਿਆ ਵੀਰੇ ਇਹਦਾ ਲੈਣ ਦੇਣ?
ਇਹਦਾ ਲੈਣ ਦੇਣਾ ਜੀ ਮੁੱਲ ਤਾਂ ਜੀ ਇਹਦੇ 1.40 ਕਰੇ ਵੀ 1.20 ਦੀ ਤੱਕ ਛੱਡ ਦੇ।
ਦੇ ਦੋਗੇ ਲਾਸਟ?
ਹਾਂਜੀ।
ਕਿਹੜੇ ਸੂਏ ਸੂਣਾ ਬਾਈ ਜੀ?
ਇਹਨੇ ਤੀਏ ਸੂਏ ਸੂਣਾ।
ਅੱਛਾ, ਤੀਏ ਸੂਏ ਸੂਣਾ, ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਕਰ ਦੋਗੇ ਵੀਰੇ ਸ਼ੇਅਰ ਜੀ?
ਮੋਬਾਈਲ ਨੰਬਰ ਆ ਜੀ 98149 28405।
ਹਾਂਜੀ। ਠੀਕ ਹੈ, ਨਾਮ ਕੀ ਦੱਸਿਆ ਸੀਗਾ ਵੀਰੇ?
ਗੁਰਪ੍ਰੀਤ ਸਿੰਘ ਜੀ।
ਠੀਕ ਹੈ ਬਾਈ ਜੀ। ਤੇ ਚੰਗਾ ਪਸ਼ੂ ਬਾਈ ਕੋਲੇ, ਬਾਈ ਨੇ ਕਰਦਾ ਕੰਟੈਕਟ। ਬਾਈ, ਘਰੇ ਪਸ਼ੂ ਹੁੰਦੇ ਨੇ?
ਹਾਂਜੀ।
ਠੀਕ ਹੈ ਬਾਈ। ਤੇ ਚੰਗਾ ਪਸ਼ੂ, ਬਾਕੀ ਰੇਟ ਵੀ ਜਾਇਜ਼ ਰੱਖਿਆ ਬਾਈਆਂ ਨੇ ਜੀ। ਤੇ ਪੂਰੇ ਨਿਖੜਵੇਂ ਥਣ ਨੇ ਬਾਈ ਜੀ, ਤੇ ਹਜੇ ਪਏ ਨੇ ਬਾਈ ਕਹਿੰਦਾ ਦਿਨ। ਚੰਗਾ ਪਸ਼ੂ ਬਾਈ ਜੀ। ਤੇ ਬਾਕੀ ਬਾਈ ਦਾ ਆਪਾਂ ਨੰਬਰ ਪਾਤਾ ਵੀਡੀਓ 'ਚ, ਤੁਸੀਂ ਕੰਟੈਕਟ ਕਰ ਸਕਦੇ ਹੋ ਬਾਈ ਨੂੰ ਜੀ। ਤੇ ਜਿਹੜੀ ਬਾਕੀ ਮੰਡੀਆਂ ਲਾਉਂਦੇ ਨੇ। ਤੇ ਬਾਕੀ ਬਾਈ, ਆਪਣੇ ਕੋਲ ਕਿੰਨੀ ਤੋਂ ਕਿੰਨੀ ਰੇਂਜ ਤੱਕ ਦੀਆਂ ਹੁੰਦੀਆਂ ਦੁੱਧ ਵਾਲੀਆਂ?
ਵੀਰੇ, ਜਿੱਦਾਂ ਦੀ ਮੈਂਹ ਉਹੋ ਜਿਹਾ ਰੇਟ, ਚਾਹੇ ਮੈਂਹ ਤਾਂ 2.5 ਲੱਖ ਦੀ ਵੀ ਵੇਚਦੇ ਆ, 2 ਲੱਖ ਦੀ ਵੇਚਦੇ ਆ, 1.80 ਦੀ ਵੀ ਵੇਚਦੇ।
ਕੱਲੀਆਂ ਮੱਝਾਂ ਦਾ ਕਿ ਗਾਵਾਂ ਦਾ ਵੀ ਕਰਦੇ?
ਮੱਝਾਂ ਦਾ ਵੀ ਕੰਮ, ਗਾਈਆਂ ਦਾ, ਜਿਹੋ ਜਿਹਾ ਮਿਲ ਗਿਆ ਵੀਰੇ ਉਹੋ ਜਿਹਾ ਪਸ਼ੂ।
ਗਾਵਾਂ ਦੀ। ਤੇ ਬਾਈ ਕੋਲੇ ਖੜੀ ਹੈ ਇੱਕ ਗੱਬਣ ਮੱਝ ਤੇ ਬਹੁਤ ਜ਼ਿਆਦਾ ਵਧੀਆ। ਠੀਕ ਹੈ ਬਾਈ, ਜਿਹੜੀ ਇਹ ਮੱਝ ਕਿੰਨੇ ਦਿਨ ਲੂ ਹਜੇ?
ਇਹ ਹਾਲੇ 15 ਦਿਨ ਕੱਢੂਗੀ।
ਠੀਕ ਹੈ ਬਾਈ ਜੀ। ਕਿੰਨਾ ਕੁ ਦੁੱਧ ਕਰ ਜੂ ਤੁਹਾਡੇ ਹਿਸਾਬ?
ਇਹ 13 ਕਿਲੋ ਕੱਢੀ ਜਾਂਦੀ ਹੈ।
ਠੀਕ ਹੈ ਬਾਈ ਜੀ।
13, 14, 13, 14।
ਠੀਕ ਹੈ ਜੀ। ਤੇ ਕਿੰਨਾ ਮੁੱਲ ਰੱਖਿਆ ਵੀਰ ਆਪਣਾ ਇਹਦਾ ਲੈਣ ਦੇਣ?
ਮੁੱਲ ਰੱਖਿਆ 1.30।
ਅੱਛਾ ਜੀ, ਕਿੱਥੇ ਤੱਕ ਦੇ ਦੋਗੇ ਲਾਸਟ?
ਇਹਨੂੰ?
ਹਾਂਜੀ।
1.15 ਹੀ ਦੇ ਦੇਂਗੇ।
ਠੀਕ ਹੈ ਬਾਈ ਜੀ।
ਚੈੱਕ ਕਰੋ ਮੇਰਾ ਵੀ, ਚੰਗਾ ਪਸ਼ੂ ਬਾਈ ਦੁੱਧ ਵਾਲਾ ਤੇ ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ, ਪੂਰੀ ਬਲੈਕ ਜੈਡ ਪੂੰਛ ਹੈ ਤੇ ਰੇਟ ਬਾਈਆਂ ਨੇ ਜਾਇਜ਼ ਰੱਖਿਆ। ਬਾਕੀ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਵਿੱਚੋਂ। ਚੰਗਾ ਪਸ਼ੂ ਬਾਈ ਦੁੱਧ ਵਾਲਾ ਤੇ
ਮੋਹਰ ਲੱਗੀ ਹੋਈ ਆ ਦੇਖੋ।
ਠੀਕ ਹੈ ਜੀ।
ਦੇਖ ਪਾਸ ਕਰੀ ਹੋਈ ਆ ਉਹਨਾਂ ਨੇ ਡੈਰੀ ਚੋਂ।
ਹਾਂਜੀ, ਤੇ ਚੰਗਾ ਪਸ਼ੂ ਬਾਈ ਦੁੱਧ ਵਾਲਾ ਹੈ, ਫਾਰਮ ਵਾਲਾ ਪਸ਼ੂ।
ਤੇ ਫੇਰ ਲਵੇ ਵੀ ਨਹੀਂ ਕੋਈ।
ਠੀਕ ਹੈ ਬਾਈ ਜੀ, ਚੰਗਾ ਪਸ਼ੂ ਬਾਈ ਦੁੱਧ ਬਾਈ ਕੋਲੇ।
ਤੂੰ ਭਰ ਲਾ ਜਿਹੜਾ ਕੋ ਭਰਨਾ। ਦੇਖ।
ਤੇ ਬਾਕੀ ਬਾਈ ਕਹਿੰਦਾ ਵੀ ਪਿੰਡ ਦਾ ਨਾਮ, ਬਾਈ ਮੋਬਾਈਲ ਦਾ ਚਲਾਉਂਦਾ ਨਹੀਂ। ਪਸ਼ੂ ਬਾਈ ਕੋਲੇ ਚੰਗਾ ਹੈ ਜੀ ਦੁੱਧ ਵਾਲਾ। ਬਾਈ ਸਤਿ ਸ਼੍ਰੀ ਅਕਾਲ ਜੀ।
ਹਰ ਗੱਲ ਬਈ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਬਾਈ ਹਸਪਤਾਲ। ਬਹੁਤ ਸ਼ੁਕਰੀਆ।
ਅੱਛਾ ਜੀ, ਕਿਹੜਾ ਪਿੰਡ ਹੈ ਜੀ ਆਪਣਾ?
ਸ਼ੇਰਪੁਰ ਥਾਣੇ ਵਾਲੀ।
ਠੀਕ ਹੈ ਜੀ, ਨਾਮ ਕੀ ਵੀਰੇ ਆਪਣਾ ਜੀ?
ਗੁਰਮੇਲ ਸਿੰਘ।
ਠੀਕ ਹੈ ਬਾਈ ਜੀ, ਕਿੰਨੇ ਪਸ਼ੂ ਲੈ ਕੇ ਆਏ ਸੀ ਅੱਜ ਆਪਾਂ?
ਅਸੀਂ ਤਾਂ ਲਏ ਨੇ ਬਾਈ।
ਅੱਛਾ, ਲਿਆ ਖਰੀਦਿਆ ਇਹ? ਠੀਕ ਹੈ ਬਾਈ ਜੀ, ਕਿੰਨੇ ਦੀ ਲਈ ਬਾਈ ਇਹ ਮੱਝ?
ਹਾਂ, ਕਿੰਨੇ
ਹਾਂਜੀ,
ਇਹ 75 ਨੂੰ ਲਈ ਆ ਬਾਈ।
75
ਠੀਕ ਹੈ ਬਾਈ ਜੀ, ਦੁੱਧ ਤਾਂ ਕਿੰਨਾ ਕੁ ਥੱਲੇ ਬਾਈ ਇਹਦੇ?
ਦੁੱਧ ਇਹਦੇ 12 ਕਿਲੋ ਆ ਬਾਈ।
ਅੱਛਾ, 12 ਕਿਲੋ ਬਾਈ, ਠੀਕ ਹੈ ਜੀ। ਤੇ ਮਗਰ ਕੀ ਬਾਈ ਇਹਦੇ ਬੱਚਾ?
ਕੱਟੀ।
ਮਗਰ ਬਾਈ ਇਹਦੇ ਕੱਟਾ।
ਠੀਕ ਹੈ ਬਾਈ, ਮਗਰ ਕਾਫ ਬਾਈਆਂ ਨੇ ਲੱਤੀ ਹੈ ਜੀ ਮੱਝ ਤੇ ਚੰਗਾ ਪਸ਼ੂ ਬਾਈ ਜੀ।
ਇੱਕ ਇੱਧਰ ਆ ਲਈ ਆ, ਆ ਵੀ ਦਿਖਾ ਦੇ।
ਠੀਕ ਹੈ ਬਾਈ ਜੀ, ਇਹ ਵੀ ਲਈ ਹੈ ਬਾਈ ਜੀ।
ਹਾਂ ਹਾਂ, ਆ ਵੀ ਲਈ।
ਤੇ ਇਹ ਕਿਹੜੇ ਸੂਏ ਸੂਈ ਬਾਈ ਜੀ ਇਹ?
ਇਹ ਤੀਜੇ ਸੂਈ ਵੀ ਆ ਬਾਈ।
ਅੱਛਾ ਬਾਈ ਜੀ, ਤੇ ਅਟਰ ਕੁਆਲਿਟੀ ਚੈੱਕ ਕਰ ਸਕਦੇ ਹੋ, ਸਾਫ ਸੁਥਰੀ ਬਿਲਕੁਲ। ਤੇ ਬਾਈ ਕਿੰਨੇ ਦੀ ਲਈ ਇਹ ਆਪਾਂ ਵੈਸੇ ਉਹ?
ਇਹ ਲਈ ਆ ਬਾਈ 90 ਨੂੰ।
ਅੱਛਾ, ਸਿਰਫ 90,000 ਦੀ।
ਹਾਂ, 90।
ਠੀਕ ਹੈ, ਦੁੱਧ ਤਾਂ ਕਿੰਨਾ ਕਹਿੰਦੇ ਸੀਗੇ ਬਾਈ?
ਦੁੱਧ ਇਹਦੇ 14 ਬਾਈ।
ਠੀਕ ਹੈ, ਕਿਹੜੇ ਸੂਏ ਸੂਈ ਹੈ ਇਹ?
ਇਹ ਤੀਜੇ ਬਾਈ।
ਠੀਕ ਹੈ, ਤੀਜੇ ਸੂਏ ਸੂਈ ਹੈ ਬਾਈ। ਠੀਕ ਹੈ ਜੀ। ਤੇ ਕਿੰਨਾ ਮਤਲਬ ਵਧੀਆ ਮੰਡੀ ਪਹਿਲੀ ਵਾਰ ਆਏ ਬਾਈ? ਵਪਾਰ ਦਾ ਕੰਮ ਆਪਣਾ?
ਹਾਂ, ਨਾ ਨਾ ਨਾ, ਕੰਮ ਆ ਬਾਈ ਆਪਣਾ ਕਾਰੋਬਾਰ ਆ।
ਵਪਾਰ ਦਾ ਕੰਮ ਹੈ ਜੀ।
ਹਾਂਜੀ ਹਾਂ।
ਤੇ ਇਹ ਮਤਲਬ ਤੁਸੀਂ ਵੇਚਣੀ ਅੱਗੇ ਜਾ ਕੇ?
ਹਾਂ ਹਾਂ, ਵੇਚਣੀ ਬਾਈ।
ਠੀਕ ਹੈ ਬਾਈ। ਪਿੰਡ ਕਿਹੜਾ ਦੱਸਿਆ ਸੀਗਾ?
ਝਲੂਰ ਬਾਈ, ਇੱਕ ਸ਼ੇਰਪੁਰ ਇਹਦਾ ਝਲੂਰ ਆ ਮੇਰਾ ਪਿੰਡ।
ਠੀਕ ਹੈ ਬਾਈ ਜੀ, ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਬਰਨਾਲਾ ਬਾਈ।
ਠੀਕ ਹੈ ਜੀ। ਤੇ ਆਪਾਂ ਇਸ ਤੋਂ ਇਲਾਵਾ ਕਿਹੜੀ ਕਿਹੜੀ ਮੰਡੀ ਲਾਉਂਦੇ ਬਾਈ ਜੀ?
ਸਾਰੀਆਂ ਮੰਡੀਆਂ ਲਾਉਣੇ ਬਾਈ।
ਠੀਕ ਹੈ ਬਾਈ ਜੀ। ਤੇ ਪਸ਼ੂ ਘਰੇ ਵੇਚਦੇ ਹੋ ਬਾਈ ਇੱਥੇ ਹੀ ਵੇਚ ਜਾਂਦੇ?
ਹਾਂ, ਘਰੇ ਵੇਚਦੇ ਆ ਬਾਈ, ਹੁੰਦੇ ਆ।
ਠੀਕ ਹੈ ਬਾਈ ਜੀ, ਜੇਕਰ ਕਿਸੇ ਨੇ ਆਉਣਾ ਹੋਵੇ ਫੋਨ ਕਰਕੇ ਆ ਸਕਦਾ ਬਾਈ ਜੀ?
ਹਾਂ, ਆ ਸਕਦਾ ਬਾਈ।
ਠੀਕ ਹੈ ਬਾਈ ਜੀ, ਮੋਬਾਈਲ ਨੰਬਰ ਕਰੋਗੇ ਬਾਈ ਸ਼ੇਅਰ ਆਪਣਾ?
ਹਾਂਜੀ ਹਾਂ, 81960 25803।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
81960 25803।
ਹਾਂਜੀ, ਠੀਕ ਹੈ ਬਾਈ ਜੀ। ਤੇ ਆਪਣੇ ਕੋਲੇ ਕਿਹੜੀ ਕਿਹੜੀ ਨਸਲ ਜ਼ਿਆਦਾ ਬੇੜੀ ਹੁੰਦੀ ਹੈ ਜੀ?
ਬੈੜੀਆਂ ਵੀ ਹੁੰਦੀਆਂ ਨੇ ਆਪਣੇ ਲਵੇ। ਬੈੜੀਆਂ ਸਾਰੀਆਂ ਹੁੰਦੀਆਂ ਨੇ ਬਾਈ, ਐਰ ਸ਼ਹਿਰ, HF।
ਠੀਕ ਹੈ, ਤੇ HF।
ਹਾਂ, ਸਾਰੀਆਂ ਹੁੰਦੀਆਂ ਨੇ, ਸਾਹੀਵਾਲ ਸਾਰੀਆਂ ਨੇ।
ਠੀਕ ਹੈ ਬਾਈ ਜੀ, ਠੀਕ। ਬਾਕੀ ਬਾਈ ਆਪਾਂ ਮੱਝਾਂ ਹਰਿਆਣੇ ਤੋਂ ਵੀ ਲਿਆਉਂਦੇ ਕਿ ਇੱਥੇ ਹੀ ਲੈਂਦੇ ਜ਼ਿਆਦਾਤਰ?
ਹਾਂ, ਲੈਨੇ ਆ ਬਾਈ, ਡੱਬ ਵਾਲੀ ਕਣੀ ਇਧਰੋਂ ਹਿਸਾਰ ਕਣੀ ਹੁੰਦੀਆਂ ਨੇ ਬਾਈ, ਸਵਾ ਤੱਕ, ਡੇਢ ਤੱਕ ਹੁੰਦੀਆਂ ਨੇ ਸਾਰੀਆਂ।
ਠੀਕ ਹੈ, ਕਿੰਨੀ ਦੁੱਧ ਤੋਂ ਕਿੰਨੀ ਰੇਂਜ ਤੱਕ ਹੁੰਦੀ ਆਪਣੇ ਕੋਲੇ ਮੱਝਾਂ ਬਾਈ ਜੀ?
ਚੰਗੇ ਦੁੱਧ ਵਾਲੀਆਂ ਵਧੀਆ ਸਾਰੀਆਂ ਹੁੰਦੀਆਂ ਨੇ।
ਠੀਕ ਹੈ ਬਾਈ, ਠੀਕ ਹੈ ਬਾਈ ਜੀ। ਤੇ ਮਤਲਬ ਕਿਸੇ ਨੇ ਆਉਣਾ ਹੋਵੇ, ਟਰਾਂਸਪੋਰਟ ਦਾ ਪ੍ਰਬੰਧ ਹੈ ਆਪਣੇ ਕੋਲੇ?
ਹਾਂ ਹਾਂ, ਸਾਰਾ ਹੱਲ ਆ ਬਾਈ।
ਠੀਕ ਹੈ ਬਾਈ ਜੀ, ਮਤਲਬ ਆ ਸਕਦਾ ਫੋਨ ਕਰਕੇ ਤੁਹਾਨੂੰ?
ਆ ਸਕਦਾ, ਫੋਨ ਕਰਕੇ ਆਵੇ ਜਦੋਂ ਮਰਜ਼ੀ ਬਾਈ, welcome.
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ। ਇੱਕ ਵਾਰ ਦੁਬਾਰਾ ਆਪਣਾ ਪਿੰਡ ਬੋਲ ਦਿਓ ਵੀਰੇ।
ਪਿੰਡ ਝਲੂਰ ਬਾਈ, ਜ਼ਿਲ੍ਹਾ ਬਰਨਾਲਾ।
ਹਾਂਜੀ, ਜ਼ਿਲ੍ਹਾ? ਹਾਂਜੀ,
ਫੋਨ ਨੰਬਰ 81960 25803।
ਹਾਂਜੀ। ਨਾਮ ਕੀ ਵੀਰੇ ਆਪਣਾ ਪਿੰਡ 'ਚ ਜੀ?
ਜੀਤ ਆ ਬਾਈ ਝਲੂਰ।
ਠੀਕ ਹੈ ਬਾਈ ਜੀ। ਤੇ ਬਾਈ ਦਾ ਨਾਮ ਹੈਗਾ ਜੀਤ ਤੇ ਬਾਈ ਦਾ ਹੈਗਾ ਵਪਾਰ ਦਾ ਕੰਮ। ਬਾਈ ਨਾਲ ਕੰਟੈਕਟ ਕਰ ਸਕਦਾ ਜੀ ਜੇ ਕੋਈ ਲੈਣ ਦਾ ਚਾਹਵਾਨ ਹੈ। ਬਾਈ ਕੋਲੇ ਗਾਵਾਂ ਤੇ ਮੱਝਾਂ ਦਾ ਕੰਮ, ਦੋਨਾਂ ਦਾ ਹੀ ਵਪਾਰ ਦਾ ਕੰਮ ਹੈ ਤੇ ਸਾਫ ਸੁਥਰਾ ਕੰਮ ਹੈ ਬਾਈ ਕਹਿੰਦਾ ਆਪਣਾ ਜੀ। ਤੇ ਰੇਟ ਬਾਈਆਂ ਦਾ ਜਾਇਜ਼ ਹੋਊਗਾ ਬਾਈ ਕਹਿੰਦਾ। ਤੇ ਬਾਕੀ ਜੇ ਕੋਈ ਬਾਈ ਫੋਨ ਕਰੂਗਾ, ਇੱਕ ਦੋ ਦਿਨ ਪਹਿਲਾਂ ਫੋਨ ਕਰਕੇ ਬਾਈ ਕੋਲੇ ਜਾ ਸਕਦਾ ਹੈ। ਤੇ ਟਰਾਂਸਪੋਰਟ ਦਾ ਪ੍ਰਬੰਧ ਪੂਰਾ ਬਾਈਆਂ ਕੋਲੇ ਜੀ। ਤੇ ਬਾਕੀ ਜਿਹੜੇ ਵੀਡੀਓ ਪੂਰੀ ਦੇਖ ਰਹੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।